ਅੱਜ ਤੁਹਾਡੇ ਲਈ ਤਾਂ ਬੜੀ ਉਹ ਕਹਿੰਦੇ ਅਗਨੀ ਪ੍ਰੀਖਿਆ ਇੱਕ ਪਾਸੇ ਭਰਾ ਇੱਕ ਪਾਸੇ ਪਾਰਟੀ ਹੈ ਬਿਲਕੁਲ ਕੋਈ ਠੀਕ ਹੈ ਜੀ ਉਹ ਵੱਡੇ ਭਰਾ ਸੀਗੇ ਹੈਗੇ ਵੀ ਹੈ ਤੇ ਰਹਿਣਗੇ ਵੀ ਠੀਕ ਹੈ ਬਾਕੀ ਤਾਂ ਜੋ ਉਹਨਾਂ ਨੇ ਚੋਇਸ ਕੀਤੀ ਉਹਨਾਂ ਨੂੰ ਪਤਾ ਹੋਏਗਾ ਉਹਨਾਂ ਦੀ ਕੀ ਮਜਬੂਰੀ ਸੀ ਅਸੀਂ ਜਿਹੜੀ ਪਾਰਟੀ ਨਾਲ ਸ਼ੁਰੂ ਤੋਂ ਖੜੇ ਹਾਂ ਅੱਜ ਵੀ ਖੜੇ ਨੇ ਨਾਲ ਉੱਥੇ ਖੜੇ ਨੇ ਦੇਖੋ ਅਸੀਂ ਕੋਈ ਵੀ ਕਿਸੇ ਵੀ ਪੋਜੀਸ਼ਨ ਤੇ ਪਰਸਨਲ ਕਮੈਂਟ ਨਹੀਂ ਕਰਨਾ ਚਾਹ ਰਹੇ ਕੋਠੀਆਂ ਪਰਸਨਲ ਸੀਗੀਆਂ ਤਾਂ ਜਿਨ੍ਹਾਂ ਨੇ ਉਹਨਾਂ ਨੇ ਫਾਈਲ ਲਾਇਆ ਉਹਨਾਂ ਨੂੰ ਪੈਨਲਟੀ ਲਗਾਈ ਅਗਲੇ ਨੇ ਜਮਾ ਕਰਾ ਕੇ ਖਾਲੀ ਕਰਾ ਦਿੱਤੀ ਨਹੀਂ ਨਹੀਂ ਆਫਿਸ ਦਾ ਤਾਂ ਪਤਾ ਹੈ ਕਿ ਕੀ ਉਹ ਉਹ ਰੱਖ ਸਕਦੇ ਆ ਨਹੀਂ ਰੱਖ ਸਕਦੇ ਜਾਂ ਕਿੰਨੀ ਦੇਰ ਰੱਖਿਆ ਹੈ ਜਾਂ ਚੱਲ ਰਿਹਾ ਹੈ ਨਹੀਂ ਚੱਲ ਰਿਹਾ ਹੈ ਤਾਂ ਉਹ ਹੀ ਬੈਟਰ ਜਾ ਸਕਦੇ ਆ ਭਾ ਪਹਿਲਾਂ ਪੈਣਾ ਜਾਂ ਪਾਰਟੀ ਪਹਿਲਾਂ ਪਾਰਟੀ ਪਹਿਲਾਂ ਭਾਰਤੂ ਸ਼ਨਾਸ਼ੂ ਜੀ ਨੇ ਵੀ ਕਿਤੇ ਨਾ ਕਿਤੇ ਕਿਹਾ ਕਿ ਮੈਨੂੰ ਪਤਾ ਨਹੀਂ ਕਿਸੇ ਨੇ ਪਛਾਇਆ ਜਾਂ ਨਹੀਂ ਬਤਾਇਆ ਪਰ ਮੈਨੂੰ ਬਚਾਇਆ ਕਿਤੇ ਨਹੀਂ ਬਿਲਕੁਲ ਨਹੀਂ ਇਹ ਇਹ ਮੈਂ ਕਹਿਣਾ ਚਾਹਾਂਗਾ ਕਿ ਸਾਨੂੰ ਨਹੀਂ ਪਤਾ ਕਿਸੇ ਨੇ ਫਸਾਇਆ ਕਿ ਨਹੀਂ ਫਸਾਇਆ ਪਰ ਬਚਾਇਆ ਕਿਸੇ ਨੇ ਨਹੀਂ ਹਿਤੇਸ਼ੀ টিআরপি ਨਹੀਂ ভরসা आपका ਕਿਹਾ ਚੋ ਗਿਆ ਜਿਹੜੀ ਬੈਠੇ ਕੀਤੀ ਦੇਖੋ ਅਸੀਂ ਅੱਜ ਆਪਣੇ ਵਾਰਡ ਲਾਇਅੰਸ ਕਲੱਬ ਦੇ ਵਿੱਚ ਆਪਣੇ ਲੋਕ ਸਭਾ ਦੇ ਕੈਂਡੀਡੇਟ ਰਾਜਾ ਬੜਿੰਗ ਜੀ ਨੂੰ ਤੇ ਸਾਡੇ ਹਰਮਨ ਪਿਆਰੇ ਨੇਤਾ ਆਸ਼ੂ ਜੀ ਨੂੰ ਬੁਲਾਇਆ ਸੀਗਾ ਤਾਂ ਕਿ ਇਹ ਸਾਡੇ ਵਾਰਡ ਜਾ ਕੇ ਆਪਣੇ ਪੁਆਇੰਟਸ ਦੱਸ ਸਕਣ ਤਾਂ ਕਿ ਅਸੀਂ ਆਪਣੇ ਵਾਰਡ ਵਾਸੀਆਂ ਨੂੰ ਕਨਵਿੰਸ ਕਰ ਸਕੀਏ ਕਿ ਇਹਨਾਂ ਨੂੰ ਸੁਣੋ ਇਹਨਾਂ ਦੇ ਕਹਿੰਦੇ ਵੋਟ ਪਾਓ ਤਾਂ ਕਿ ਅਸੀਂ ਰਾਜਾ ਜੀ ਨੂੰ ਜਿਤਾ ਕੇ ਪਾਰਲੀਮੈਂਟ ਚ ਭੇਜਣ ਔਰ ਅਸਲੀ ਮੁੱਦੇ ਜਿਹੜੇ ਲੁਧਿਆਣਾ ਦੇ ਹੈ ਸਾਡੇ ਬੋਰਡ ਦੇ ਹੈ ਸਾਡੇ ਸਾਰੇ ਸ਼ਹਿਰ ਵਾਸੀਆਂ ਦੇ ਉੱਥੇ ਜਾ ਕੇ ਚੱਕਣ ਜਨੀ ਜੀ ਤੁਹਾਡੀ ਬੜੀ ਲੇਟ ਤਾਂ ਰਹੀ ਹੈ ਰਵਨੀਤ ਸਿੰਘ ਬਿੱਟੂ ਨਾਲ ਤੁਹਾਡੇ ਘਰ ਵੀ ਆਦਾ ਜਾਣਾ ਰਿਹਾ ਉਹਨਾਂ ਦਾ ਸੋ ਅੱਜ ਤੁਹਾਡੇ ਲਈ ਤਾਂ ਬੜੀ ਉਹ ਕਹਿੰਦੇ ਅਗਨੀ ਪਰਖ ਹੈ ਇੱਕ ਪਾਸੇ ਭਰਾ ਹੈ ਇੱਕ ਪਾਸੇ ਪਾਰਟੀ ਹੈ ਬਿਲਕੁਲ ਕੋਈ ਠੀਕ ਹੈ ਜੀ ਉਹ ਵੱਡੇ ਭਰਾ ਸਿਗੇ ਹੈਗੇ ਵੀ ਹੈ ਤੇ ਰਹਿਣਗੇ ਵੀ ਜੀ ਬਾਕੀ ਤਾਂ ਜੋ ਉਹਨਾਂ ਨੇ ਚੋਇਸ ਕੀਤੀ ਉਹਨਾਂ ਨੂੰ ਪਤਾ ਹੋਏਗਾ ਉਹਨਾਂ ਦੀ ਕੀ ਮਜਬੂਰੀ ਸੀ ਅਸੀਂ ਜਿਹੜੀ ਪਾਰਟੀ ਨਾਲ ਸ਼ੁਰੂ ਤੋਂ ਖੜੇ ਹੈ ਅੱਜ ਵੀ ਤੜੇ ਲਿਨਾਲੂਥੀ ਘਰੇ ਚਰਚਾਾਂ ਮੈਂ ਤਾਂ ਇਹ ਵੀ ਆ ਰਹੀ ਹੈ ਕਿ ਤੁਸੀਂ ਵੀ ਕਿਸੇ ਵੇਲੇ ਭਾਜਪਾ ਚ ਜਾ ਸਕਦੇ ਹੋ ਨਹੀਂ ਇਹ ਚਰਚਾਾਂ ਹੀ ਆਏ ਫਿਰ ਜਿਹੜੀ ਚਰਚਾ ਹੁੰਦੀ ਉਹ ਸੱਚ ਨਹੀਂ ਹੁੰਦੀ ਤੁਸੀਂ ਹੱਥ ਰਿਓ ਨਹੀਂ ਇਹੋ ਜੀ ਕੋਈ ਗੱਲ ਨਹੀਂ ਤੁਸੀਂ ਅੱਜ ਦੇਖਿਆ ਹੀ ਹੈ ਕਿ ਕਿੰਨੀ ਸਿਹਤ ਕਿੰਨੀ ਮਿਹਨਤ ਨਾਲ ਆਸੀ ਆਪਣੇ ਵੋਟ ਦਾ ਇੱਥੇ ਪ੍ਰੋਗਰਾਮ ਕਰਕੇ ਆਪਣੇ ਕੈਂਡੀਡੇਟ ਸਾਹਿਬ ਰਾਜਾ ਜੀ ਨੂੰ ਵੈਲਕਮ ਕੀਤਾ ਹੈ ਇਸ ਤੋਂ ਤੁਸੀਂ ਜੱਜ ਕਰ ਹੀ ਸਕਦੇ ਹੋ ਕਿ ਅਸੀਂ ਕਿਹੜੀ ਪਾਰਟੀ ਔਰ ਕਿਹੜੇ ਮਾਹੌਲ ਦੇ ਹੈਗੇ ਆ ਤਾਂ ਕਿਹਦੀ ਸਪੋਰਟ ਕਰ ਰਹੇ ਹੋ ਦੇਖੋ ਲਗਾਤਾਰ ਤੁਸੀਂ ਰਵਨੀਤ ਸਿੰਘ ਮਿੱਤੋ ਦੀ ਕਾਂਗਰਸ ਪਾਰਟੀ ਜਿਹੜਾ ਹੈ ਦੇ ਵਿਪੱਖਸ਼ ਉਹਨਾਂ ਦੀ ਕੋਠੀਆਂ ਬਾਰੇ ਆਵਾਜ਼ ਚੱਕ ਰਹੇ ਪਰ ਜਿਹੜਾ ਉਹਨਾਂ ਨੂੰ ਇੱਕ ਆਫਿਸ ਤੁਸੀਂ ਲੋਕਾਂ ਨੇ ਅਲਾਟ ਕਰਾ ਕੇ ਦਿੱਤਾ ਸੀ ਡੀਸੀ ਆਫਿਸ ਦੇ ਵਿੱਚ ਯੋਜਨਾ ਬੂਡੇ ਚੇਅਰਮੈਨ ਦੇ ਸਾਹਮਣੇ ਤੁਸੀਂ ਅੱਜ ਤੱਕ ਉਹਦੇ ਬਾਰੇ ਨਹੀਂ ਬੋਲੇ ਕਿਤੇ ਨਾ ਕਿਤੇ ਭਾਈ ਭਤੀਜਾਵਾਦ ਨਿਭਾਇਆ ਜਾ ਰਿਹਾ ਹੈ ਕਿ ਮੈਚ ਫਿਕਸਿੰਗ ਤਾਂ ਨਹੀਂ ਹੈ ਦੇਖੋ ਅਸੀਂ ਕੋਈ ਵੀ ਕਿਸੇ ਵੀ ਪੋਜੀਸ਼ਨ ਤੇ ਪਰਸਨਲ ਕਮੈਂਟ ਨਹੀਂ ਕਰਨਾ ਚਾਹੁੰਦੇ ਉਹਨਾਂ ਦੀ ਆਪਣੀ ਪਾਰਟੀ ਦੀ ਪਰਸਨਲ ਨਹੀਂ ਹੈ ਪਾਰਟੀ ਦੀ ਆਡੋਲੋਜੀ ਹੈ ਦੇਖੋ ਕੋਠੀਆਂ ਪਰਸਨਲ ਸੀਗੀਆਂ ਤਾਂ ਜਿਨ੍ਹਾਂ ਨੇ ਉਹਨਾਂ ਨੇ ਫਾਈਨ ਲਾਇਆ ਉਹਨਾਂ ਨੂੰ ਪੈਨਲਟੀ ਲਗਾਈ ਅਗਲੇ ਨੇ ਜਮ੍ਹਾਂ ਕਰਾ ਕੇ ਖਾਲੀ ਕਰਾ ਦਿੱਤੀ ਤਾਂ ਅਗਰ ਉਹਨਾਂ ਨੇ ਕੋਈ ਗਲਤ ਕੰਮ ਕੀਤਾ ਸਫਰ ਕੀਤਾ ਭੁਗਤੇ ਹੈ ਨਹੀਂ ਮੈਂ ਕਹਿੰਦੀ ਫਿਰ ਆਫਿਸ ਬਾਰੇ ਤੁਸੀਂ ਕਿਉਂ ਨਹੀਂ ਖੁਲਾਸਾ ਕਰਦੇ ਚਲੋ ਆਫਿਸ ਦਾ ਇਹਨਾਂ ਨੂੰ ਮੈਨੂੰ ਪਤਾ ਨਹੀਂ ਡੀਸੀ ਜਿਹੜੇ ਆਫ ਡੀਸੀ ਆਫਿਸ ਜਿਹੜਾ ਨਹੀਂ ਨਹੀਂ ਆਫਿਸ ਦਾ ਤਾਂ ਪਤਾ ਹੈ ਕਿ ਕੀ ਉਹ ਰੱਖ ਸਕਦੇ ਆ ਨਹੀਂ ਰੱਖ ਸਕਦੇ ਆ ਕਿੰਨੀ ਦੇਰ ਰੱਖਿਆ ਹੈ ਜਾਂ ਚੱਲ ਰਿਹਾ ਹੈ ਨਹੀਂ ਚੱਲ ਰਿਹਾ ਹੈ ਤਾਂ ਉਹ ਹੀ ਬੈਟਰ ਜਾਣ ਸਕਦੇ ਆ ਪਰ ਅਸੀਂ ਆਪਣੀ ਪਾਰਟੀ ਨਾਲ ਤੇ ਆਪਣੇ ਕੈਂਡੀਡੇਟ ਨਾਲ ਮੋਟਰਨਾ ਮੋਡਲ ਆ ਕੇ ਖੜਾ ਖੜੇ ਆਂ ਕਹਿੰਦੀ ਅਸੀਂ ਘੱਟੋ ਘੱਟ 8 ਸਾਲ ਬਾਅਦ ਜੁਰਮਾਨਾ ਤਾਂ ਲਾਇਆ ਕਾਂਗਰਸ ਨੇ ਤਾਂ 5 ਸਾਲ ਦੇ ਪੰਜ ਸਾਲ ਪਹਿਲਾਂ ਜਿਹੜੇ ਉਹਨਾਂ ਨੇ ਇਲੈਕਸ਼ਨ ਲੜੇ ਸੀ ਉਦੋਂ ਜਾਲੀ ਐਨਓਸੀ ਜਾਰੀ ਕਰਤੀ ਸੀਗੀ ਕੋਈ ਉਹ ਕਿਉਂਕਿ ਉਹਨਾਂ ਨੇ 8 ਸਾਲ ਦਾਇਰ ਲਗਾਇਆ ਜਾਲੀ ਜਾਲੀ ਐਨਓਸੀ ਉਹਨਾਂ ਨੇ ਸਾਹਮਣੇ ਕਿਉਂ ਨਹੀਂ ਲਿਆਂਦੀ ਹਲੇ ਤੱਕ ਉਹ ਵੀ ਸਿਰਫ ਚਰਚਾਵਾ ਹੀ ਹੈ ਚਲੋ ਸਾਰੇ ਸਾਡੇ 2 ਕਰੋੜ ਦੀ 5 ਸਾਲ ਪਹਿਲਾਂ ਦੀ ਉਹ ਪਤਾ ਨਹੀਂ ਕੀ ਮਜਬੂਰੀ ਹੋ ਗਈ ਤੇ ਕਿਉਂ ਕਿਉਂ ਕੀਤੀ ਬਾਕੀ ਕਿ ਆਪ ਦੀ ਕਿਉਂ ਆਪ ਦੀ ਮਜਬੂਰੀ ਹੋ ਗਈ ਕਿ ਬਿੱਟੂ ਜੀ ਤੋਂ ਵਸੂਲੀ ਕੀਤੀ ਉਹ ਤੁਹਾਨੂੰ ਪਤਾ ਹੀ ਹੈ ਜਿੱਦਾਂ ਸਾਡੇ ਰਾਜਾ ਜੀ ਕਹਿ ਕੇ ਗਏ ਹੈ ਕਿ ਬਿੱਟੂ ਜੀ ਦੇ ਔਰ ਭਗਤ ਮਾਂਜੀ ਦੇ ਕੀ ਰਿਲੇਸ਼ਨ ਹੈ ਕਿ ਕਿਹੜੀ ਮਜਬੂਰੀ ਚ ਉਹਨਾਂ ਨੇ ਰਿਕਵਰੀ ਕਰ ਲਈ ਪਰ ਚਲੋ ਅਗਰ ਕਿਸੇ ਦਾ ਘਰ ਖੁੰਦਾ ਤਾਂ ਸਾਨੂੰ ਵੀ ਚੰਗਾ ਨਹੀਂ ਲੱਗਦਾ ਐਵਜੀ ਕੋਈ ਗੱਲ ਨਹੀਂ ਹੈ ਚਾਹੇ ਤਿੰਨ ਸੀਗੇ ਚਾਰ ਸੀਗੇ ਪੰਜ ਸੀਗੇ ਇਸ ਅਸੀਂ ਉੱਤੇ ਜਾਣਾ ਨਹੀਂ ਚਾਹਦੇ ਪਰ ਕਿਸੇ ਨੂੰ ਘਰੋਂ ਬੇਗੈਰ ਕਰਨਾ ਸਾਨੂੰ ਤਾਂ ਨਹੀਂ ਚਾਹੇ ਬਟ ਬਿੱਟੂ ਜੀ ਤੇ ਤੁਹਾਡੇ ਬਿੱਟੂ ਜੀ ਤੇ આરોਪ ਲੱਗੇ ਨੇ ਕਿ ਤੁਹਾਡੇ ਹੀ ਰਾਜਨੀਤਿਕ ਗੁਰੂ ਤੇ ਤੁਹਾਡੇ ਹੀ ਵੱਡੇ ਭਰਾ ਭਾਰਤੂ ਸ਼ਨਾਸ਼ੂ ਅੰਦਰ ਕਰਾਂ ਚ ਉਹਨਾਂ ਦਾ ਸਿੱਧਾ ਸਿੱਧਾ ਰੋਲ ਸੀਗਾ ਤੇ ਭਾਰਤੂ ਸ਼ਨਾਸ਼ੂ ਜੀ ਨੇ ਵੀ ਕਿਤੇ ਨਾ ਕਿਤੇ ਕਿਹਾ ਕਿ ਮੈਨੂੰ ਪਤਾ ਨਹੀਂ ਕਿਸੇ ਨੇ ਫਸਾਇਆ ਜਾਂ ਨਹੀਂ ਬਚਾਇਆ ਪਰ ਮੈਨੂੰ ਬਚਾਇਆ ਕਿਤੇ ਨਹੀਂ ਇਹਦੇ ਤੇ ਕੀ ਕਹੋਗੇ ਇਹ ਹੀ ਮੈਂ ਕਹਿਣਾ ਚਾਹਾਂਗਾ ਕਿ ਸਾਨੂੰ ਨਹੀਂ ਪਤਾ ਕਿਸੇ ਨੇ ਫਸਾਇਆ ਕਿ ਨਹੀਂ ਫਸਾਇਆ ਪਰ ਬਚਾਇਆ ਕਿਸੇ ਨੇ ਨਹੀਂ ਨਹੀਂ ਪਰ ਉਹ ਗਾਜ ਤਾਂ ਤੁਹਾਡੇ ਤੇ ਵੀ गिरी ਸੀ ਤੁਹਾਨੂੰ ਵੀ ਉਹ ਜੇ ਨਹੀਂ ਚਲੋ ਮੇਰੇ ਮੇਰੇ ਵਾਸਤੇ ਤਾਂ ਦੇਖੋ ਮੇਰੇ ਲਈ ਤਾਂ ਰਾਜਾ ਵਿਰਿੰਗ ਜੀ ਔਰ ਬਿੱਟੂ ਜੀ ਦੋਨੋਂ ਖੜੇ ਹੋਏ ਇਹ ਜੀ ਮੈਂ ਸਰੇਆਮ ਕਹਿਣਾ ਚਾਹਾਂਗਾ ਇੱਥੇ ਕੋਈ ਛੁਪਾਨ ਦੀ ਗੱਲ ਨਹੀਂ ਹੈ। ਪਹਿਲੇ ਤੁਸੀਂ ਹਜੇ ਵੀ ਲਿਆਇ ਕਰਦੇ। ਇਹ ਲਿਆਇ ਨਹੀਂ ਵੱਡਾ ਭਰਾ ਤਾਂ ਹੈ ਹੀ ਉਹਦੀ ਉਹਨਾਂ ਦੀ ਪਾਰਟੀ ਦੀ ਆਪਣੀ ਓਟਲੇ ਦੀ ਹੈ। ਸਾਡੀ ਆ ਪਾਰਟੀ ਪਹਿਲਾਂ। ਪਾਰਟੀ ਪਹਿਲਾਂ। थैंक यू। ਅੱਜ ਟੱਕਰ। ਇਹ ਟੱਕਰ ਦੀ ਅੱਜ ਬੈਠੇ ਕਿਹੜੀ ਹੋਈ ਅੱਜ ਲੈ ਕੇ ਨਹੀਂ ਕਿੱਦਾਂ ਦੀ ਬਹੁਤ ਵਧੀਆ ਮਾਹੌਲ ਸੀ ਬਹੁਤ ਰਸ਼ ਆਇਆ। ਔਰ ਬਹੁਤ ਪੋਜ਼ਿਟਿਵ ਸੀਗੇ ਸਾਰੇ। ਕਿੱਦਾਂ ਕੀ ਮੈਸੇਜ ਲਾ ਕੇ ਗਏ ਰਾਜਾ ਜੀ ਆ ਕੇ ਰਾਜ ਜੀ ਰੱਖ ਕੇ ਗਏ ਹੈ ਕਿ ਮੇਨ ਜਿਹੜਾ ਮੁੱਦਾ ਹੈ ਇਲੈਕਸ਼ਨਸ ਦਾ ਹੈ। ਉਹ ਵਿਕਾਸ ਹੈ ਨਾ ਕਿ ਰਹਿਣ ਦੇ ਦਿਨ ਆਪਣੇ ਪਗਮੇ ਉਹ ਜਰੂਰ ਹੋਣਾ ਚਾਹੀਦਾ ਬਹੁਤ acha ਬੋਲੇ ਔਰ ਜਨਤਾ ਨਾਲ ਸਹਿਯੋਗ ਦਿੱਤਾ ਮੈਨੂੰ ਪੂਰੀ ਉਮੀਦ ਹੈ ਕਿ ਰਾਜਾ ਬੜਿੰਦ ਜਿੱਤ ਕੇ ਸਾਡੇ ਲੁਧਿਆਣੇ ਦੀ ਜਿਹੜੀ ਆਵਾਜ਼ ਹੈ ਜਿਹੜੇ ਕਿ ਪਿੱਛੇ ਆ ਉਹ ਜਰੂਰ ਉੱਥੇ ਪਹੁੰਚਾਂਗੇ ਤੇ ਸਾਨੂੰ ਅੱਗੇ ਲੱਗੇ ਜਾਣਗੇ ਵੋਟਰਾਂ ਨੂੰ ਕੀ ਕਹਾਂ ਕਿਹਨਾਂ ਨੂੰ ਵੋਟਰਾਂ ਨੂੰ ਅਪੀਲ ਕਰਾਂਗੇ ਜੀ ਕਾਂਗਰਸ ਨੂੰ ਵੋਟ ਪਾਣ ਰਾਜਾ ਬੜਿੰਦ ਜੀ ਨੂੰ ਵੋਟ ਪਾਣ ਆਸ਼ੂ ਜੀ ਦੇ ਨਾਮ ਤੇ ਵੋਟ ਪਾਣ ਸਣੀ ਭਲਾਈ ਆਰਾਮ ਦੇ ਵੋਟ ਪਾਣ ਜਰੂਰ ਪਾਣ ਔਰਨ ਜਤਨ ਥੈਂਕ ਯੂ ਸੈ ਲੱਗਦਾ ਨਹੀਂ ਸਾਰੀ ਫੈਮਲੀ ਇਕੱਠੇ ਦੇਖਣ ਆਈ ਸੀ ਵੀ ਸਾਰੀ ਫੈਮਲੀ ਆ ਬੈਠੀ ਆ ਸਾਰੀਆਂ ਕੋਈ ਬੰਦਾ ਕੋਈ ਨਹੀਂ ਆਇਆ ਕਿੱਦਾਂ ਲੰਘੋ ਸੀ ਬਿਲਕੁਲ ਦੇਖੋ ਸਾਰਾ origial ਮੋਟਰ ਸੀਗਾ ਕੋਈ ਬੰਦਾ ਬਾਹਰ ਨਹੀਂ ਸੀ ਔਰ ਕਿੰਨਾ ਅੱਛਾ ਮਾਹੌਲ ਸੀ ਪਰਿਵਾਰਿਕ ਮਾਹੌਲ ਸੀ ਲੇਡੀਜ਼ ਵੀ ਸਾਰੀਆਂ ਆਈਆਂ ਦੀ ਸੀਗੀਆਂ ਇੱਕ ਵੀ ਤੁਹਾਨੂੰ ਬਜ਼ੁਰਗ ਸੀਨੀਅਰ ਸਿਟੀਜ਼ਨ ਰਾਤੀ 10 ਵਜੇ ਤੱਕ ਬੈਠੇ ਹੋਏ ਸੀਗੇ ਬਹੁਤ ਅੱਛਾ ਮਾਹੌਲ ਸੀਗਾ ਬੋਟ ਪਾਓਗੇ ਬਿਲਕੁਲ ਕਾਂਗਰਸ